ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਫੇਸਬੁੱਕ ਪੇਜ ਤੇ YouTube channel Punjabi ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਅੱਜ ਦੀ ਵੀਡੀਓ ਦੇ ਵਿੱਚ ਪੰਜਾਬੀ ਸੱਭਿਆਚਾਰ ਚੋਂ ਵਿਸਰ ਚੁੱਕੀਆਂ ਚੀਜ਼ਾਂ, ਜਿਨ੍ਹਾਂ ਵਿੱਚੋਂ ਇੱਕ ਹੈ ਜੀ ਬੋਹੀਆ, ਉਸ ਦੇ ਬਾਰੇ ਮੈਂ ਜਾਣਕਾਰੀ ਦਾਂਗੀ ਕਿ ਬੋਹੀਆ ਕੀ ਹੁੰਦਾ ਹੈ, ਕਿਵੇਂ ਬਣਦਾ ਹੈ ਤੇ ਇਸ ਦੀ ਵਰਤੋਂ ਪੁਰਾਣੇ ਸਮੇਂ ਵਿੱਚ ਸੁਆਣੀਆਂ ਕਿਹੜੇ-ਕਿਹੜੇ ਕੰਮਾਂ ਲਈ ਕਰਦੀਆਂ ਸਨ। ਬੋਹੀਆ ਬੋਹੀਆ ਨਿੱਕੀਆਂ-ਮੋਟੀਆਂ ਚੀਜ਼ਾਂ ਰੱਖਣ ਲਈ ਬਣਾਏ ਗਏ ਛਿੱਕੂ ਨੂੰ ਕਿਹਾ ਜਾਂਦਾ ਹੈ। ਨਿੱਕੀਆਂ-ਮੋਟੀਆਂ ਚੀਜ਼ਾਂ ਰੱਖਣ ਲਈ ਬਣਾਏ ਗਏ ਛਿੱਕੂ ਨੂੰ ਕੀ ਕਿਹਾ ਜਾਂਦਾ ਹੈ ਜੀ? ਬੋਹੀਆ। ਹੁਣ ਬੋਹੀਆ ਬਣਦਾ ਕਿਵੇਂ ਹੈ? ਬੋਹੀਆ ਬਣਾਉਣ ਲਈ ਗਾਚਣੀ ਤੇ ਕਾਗਜ਼ ਜਾਂ ਗੱਤੇ ਨੂੰ ਭਿਉਂ ਕੇ ਰੱਖਿਆ ਜਾਂਦਾ ਹੈ। ਜਦ ਇਹ ਮਿਸ਼ਰਣ ਚੰਗੀ ਤਰ੍ਹਾਂ ਭਿੱਜ ਜਾਂਦਾ ਹੈ ਤਾਂ ਇਸ ਨੂੰ ਗੁੰਨਿਆ ਜਾਂਦਾ ਹੈ। ਗਾਚਣੀ, ਗੱਤੇ ਤੇ ਕਾਗਜ਼ ਤੋਂ ਕੀ ਬਣਦਾ ਹੈ ਜੀ? ਬੋਹੀਆ। ਇਸ ਮਿਸ਼ਰਣ ਨੂੰ ਭਿਓ ਕੇ ਫਿਰ ਗੁੰਨ ਲਿਆ ਜਾਂਦਾ ਹੈ। ਫਿਰ ਇਸ ਨੂੰ ਵੱਖ-ਵੱਖ ਆਕਾਰ ਦੇ ਸਾਂਚਿਆਂ ਵਿੱਚ ਢਾਲ ਕੇ ਬੋਹੀਏ ਬਣਾਏ ਜਾਂਦੇ ਹਨ। ਗੁੰਨੇ ਹੋਏ ਮਿਸ਼ਰਣ ਨੂੰ ਅਲੱਗ-ਅਲੱਗ ਢਾਂਚਿਆਂ ਜਾਂ ਅਲੱਗ-ਅਲੱਗ ਸਾਂਚਿਆਂ ਵਿੱਚ ਢਾਲਿਆ ਜਾਂਦਾ ਹੈ ਤੇ ਬੋਹੀਏ ਬਣਾਏ ਜਾਂਦੇ ਹਨ। ਬੋਹੀਏ ਨੂੰ ਕਈ ਇਲਾਕਿਆਂ ਵਿੱਚ ਛਾਪਾ ਵੀ ਕਿਹਾ ਜਾਂਦਾ ਹੈ। ਬੋਹੀਆ ਬਣਾਉਣ ਲਈ ਬੱਗੜ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਬੋਹੀਏ ਬਣਾਉਣ ਲਈ ਬੱਗੜ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਛਾਪਾ ਕਹਿੰਦੇ ਨੇ ਇਹਨੂੰ ਕਈ ਇਲਾਕਿਆਂ ਵਿੱਚ। ਬੱਗੜ ਮੋਟੇ ਰੱਸੇ ਵੱਟਣ ਲਈ ਵਰਤਿਆ ਜਾਂਦਾ ਹੈ। ਇੱਕ ਕਿਸਮ ਦਾ ਮੁੰਜ ਵਰਗਾ ਘਾਹ ਹੁੰਦਾ ਹੈ। ਬੱਗੜ ਮੋਟੇ ਰੱਸੇ ਵੱਟਣ ਲਈ ਇੱਕ ਕਿਸਮ ਦਾ ਮੁੰਜ ਵਰਗਾ ਘਾਹ ਹੁੰਦਾ ਹੈ। ਬੱਗੜ ਦੁਆਲੇ ਗੋਬ, ਕਣਕ ਦੀ ਰੰਗ ਬਰੰਗੀ ਨਾੜੀ ਜਾਂ ਸੂਤਲੀ ਲਪੇਟ ਕੇ ਬਣਾਇਆ ਜਾਂਦਾ ਹੈ। ਵੱਡੇ ਆਕਾਰ ਦੇ ਬੋਹੀਏ ਨੂੰ ਟੋਕਰੀ ਵੀ ਕਿਹਾ ਜਾਂਦਾ ਹੈ। ਬੋਹੀਏ ਬੱਗੜ ਤੋਂ ਬਣਦੇ ਨੇ ਤੇ ਵੱਡੇ ਆਕਾਰ ਦੇ ਜਿਹੜੇ ਬੋਹੀਏ ਨੇ ਉਹਨਾਂ ਨੂੰ ਆਪਾਂ ਕੀ ਕਹਿੰਦੇ ਹਾਂ? ਟੋਕਰੀ। ਬੋਹੀਏ ਘਰਾਂ ਵਿੱਚ ਹੀ ਸਾਡੀਆਂ ਸੁਆਣੀਆਂ ਦੁਆਰਾ ਤਿਆਰ ਕਰ ਲਏ ਜਾਂਦੇ ਸਨ। ਬੋਹੀਆ ਪੰਜਾਬੀ ਜਨ ਜੀਵਨ ਵਿੱਚ ਨਿੱਤ ਵਰਤੋਂ ਦੀ ਵਸਤੂ ਰਿਹਾ ਹੈ। ਬੋਹੀਏ ਘਰ ਦੀਆਂ ਸੁਆਣੀਆਂ ਆਪ ਹੀ ਤਿਆਰ ਕਰ ਲੈਂਦੀਆਂ ਸਨ ਤੇ ਹਰ ਰੋਜ਼ ਦੇ ਕੰਮਾਂ ਵਿੱਚ ਇਸ ਨੂੰ ਵਰਤਿਆ ਜਾਂਦਾ ਸੀ। ਇੱਕ ਆਮ ਵਸਤੂ ਸੀ। ਪਹਿਲੇ ਸਮਿਆਂ ਵਿੱਚ ਬੋਹੀਏ ਦਾਜ ਦਾ ਹਿੱਸਾ ਹੁੰਦੇ ਸਨ, ਜਿਸ ਵਿੱਚ ਮੁਟਿਆਰਾਂ ਨਹਾਉਣ ਵਾਲਾ ਸਾਬਣ, ਦੰਦਾਸਾ, ਸੁਰਮੇਦਾਨੀ, ਪਾਊਡਰ ਅਤੇ ਹੋਰ ਹਾਰ ਸ਼ਿੰਗਾਰ ਦਾ ਨਿੱਕ ਸ਼ੁੱਕ ਰੱਖਦੀਆਂ ਹੁੰਦੀਆਂ ਸਨ।
ਬੋਹੀਏ ਦਾਜ ਦਾ ਹਿੱਸਾ ਸਨ ਤੇ ਮੁਟਿਆਰਾਂ ਆਪਣੇ ਹਾਰ ਸ਼ਿੰਗਾਰ ਦੀਆਂ ਜਿੰਨੀਆਂ ਵੀ ਚੀਜ਼ਾਂ ਸਨ, ਬੋਹੀਏ ਦੇ ਵਿੱਚ ਸੰਭਾਲ ਕੇ ਰੱਖਦੀਆਂ ਸਨ। ਬੋਹੀਏ ਛੋਟੇ ਆਕਾਰ ਦੇ ਵੀ ਹੁੰਦੇ ਸਨ, ਬੜੇ ਆਕਾਰ ਦੇ ਵੀ ਹੁੰਦੇ ਸਨ। ਬੋਹੀਆਂ ਨੂੰ ਕਈ ਇਲਾਕਿਆਂ ਵਿੱਚ ਗੋਲਾ ਵੀ ਕਹਿੰਦੇ ਹਨ, ਛਿੱਕੂ ਵੀ ਕਹਿੰਦੇ ਨੇ, ਟੋਕਰੀ ਵੀ ਕਹਿੰਦੇ ਨੇ ਤੇ ਗੋਲਾ ਵੀ ਕਹਿੰਦੇ ਨੇ। ਕਿਹਨੂੰ? ਬੋਹੀਏ ਨੂੰ। ਛੋਟੇ ਵੱਡੇ ਦੋਨੇ ਆਕਾਰਾਂ ਦੇ ਹੁੰਦੇ ਨੇ ਬੋਹੀਏ। ਕਈ ਇਲਾਕਿਆਂ ਵਿੱਚ ਇਸ ਨੂੰ ਨਿੱਕੀ ਟੋਕਰੀ ਵੀ ਕਿਹਾ ਜਾਂਦਾ ਹੈ। ਬੋਹੀਏ ਦੀ ਵਰਤੋਂ ਵਿਸ਼ੇਸ਼ ਤੌਰ ਤੇ ਤਿਉਹਾਰਾਂ ਸਮੇਂ ਵਿਆਹੀਆਂ ਧੀਆਂ ਨੂੰ ਮਠਿਆਈ ਆਦਿ ਭੇਜਣ ਲਈ ਵੀ ਕੀਤੀ ਜਾਂਦੀ ਸੀ। ਜਿਵੇਂ ਲੋਹੜੀ ਦਾ ਜਾਂ ਕੋਈ ਹੋਰ ਤਿਉਹਾਰ, ਸਾਉਣ ਦਾ ਤਿਉਹਾਰ ਦੇਣਾ ਹੈ ਤਾਂ ਕੁੜੀਆਂ ਨੂੰ ਜਿਹੜੀ ਮਠਿਆਈ ਸੀ ਉਹ ਬੋਹੀਏ ਵਿੱਚ ਪਾ ਕੇ ਭੇਜੀ ਜਾਂਦੀ ਸੀ। ਚਰਖਾ ਕੱਤਦੀਆਂ ਸਨ ਜਦੋਂ ਔਰਤਾਂ, ਤਾਂ ਚਰਖਾ ਕੱਤਣ ਸਮੇਂ ਪੂਣੀਆਂ ਤੇ ਗਲੋਟੇ ਵੀ ਮੁਟਿਆਰ ਜਾਂ ਇਸਤਰੀਆਂ ਬੋਹੀਏ ਵਿੱਚ ਰੱਖ ਲੈਂਦੀਆਂ ਸਨ। ਜਦੋਂ ਚਰਖਾ ਕੱਤਦੀਆਂ ਤਾਂ ਬੋਹੀਏ ਵਿੱਚ ਪੂਣੀਆਂ, ਗਲੋਟੇ ਇਸਤਰੀਆਂ ਜਾਂ ਮੁਟਿਆਰਾਂ ਰੱਖ ਲੈਂਦੀਆਂ ਸਨ। ਬਾਗ, ਫੁਲਕਾਰੀ, ਵਿਛਾਈਆਂ ਕੱਢਣ ਸਮੇਂ ਵੀ ਬੋਹੀਆਂ ਦੀ ਵਰਤੋਂ ਕੀਤੀ ਜਾਂਦੀ ਸੀ। ਵਿਛਾਈਆਂ ਮਤਲਬ ਚਾਦਰਾਂ ਕੱਢਣ ਸਮੇਂ ਉਦੋਂ ਅਸੀਂ ਬੋਹੀਆਂ ਦੀ ਵਰਤੋਂ ਕਰਦੇ ਸਨ। ਬਾਗ, ਫੁਲਕਾਰੀ ਜਾਂ ਚਾਦਰਾਂ ਜਦੋਂ ਕੱਢਦੇ ਸਨ ਤਾਂ ਇੱਕ ਦਿਨ 'ਚ ਨਹੀਂ ਨਿਕਲਦੀਆਂ, ਤਾਂ ਉਸ ਨੂੰ ਹੌਲੀ ਹੌਲੀ ਕੱਢਿਆ ਜਾਂਦਾ ਸੀ ਅਤੇ ਉਸ ਨੂੰ ਸੰਭਾਲ ਕੇ ਬੋਹੀਏ ਵਿੱਚ ਰੱਖ ਦਿੱਤਾ ਜਾਂਦਾ ਸੀ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਪੰਜਾਬੀ ਸੱਭਿਆਚਾਰ ਵਿੱਚੋਂ ਕਈ ਚੀਜ਼ਾਂ ਜਿਹੜੀਆਂ ਵਿਸਰ ਚੁੱਕੇ ਹਾਂ ਅਸੀਂ, ਉਸ ਬਾਰੇ ਜਾਣਕਾਰੀ ਦਿੱਤੀ, ਉਹ ਸੀ ਬੋਹੀਆ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਇਸ ਤੋਂ ਇਲਾਵਾ YouTube ਤੇ ਮੇਰਾ ਇੱਕ ਚੈਨਲ ਹੈ, ਉਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਨਰਲ ਨੌਲੇਜ, ਕਰੰਟ ਅਫੇਅਰ ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਜਾਣਕਾਰੀਆਂ ਪ੍ਰਾਪਤ ਕਰੋ, ਪੇਪਰਾਂ ਦੀ ਤਿਆਰੀ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।